ਦਾ ਹੁਣ ਕਿਹੜਾ ਮੰਮੀ ਆ ਗਈ ਲਾਗੇ, ਦੋਵਾਂ ਹੱਥਾਂ ਨਾਲ ਛੇਤੀ ਛੇਤੀ ਕੰਮ ਕਰੇ ਤੇ ਨਿਬੇੜਦੀ ਏ।
ਜੇ ਮੰਮੀ ਆ ਗਈ ਨਾ ਤੇ ਮੇਰੀ ਦੂਜੀ ਵੀ ਤੋੜ ਦੇਣੀ ਉਹਨੇ ਫੜ ਕੇ ਹੁਣ।
ਨਹੀਂ ਤੋੜਦੀ, ਧਿਆਨ ਰੱਖਿਓ ਨਾ ਬਸ ਮਾੜਾ ਜਿਹਾ।
ਚੱਲ।
ਨਿਬੜ ਗਿਆ ਨਾ ਇਧਰੋਂ ਕੰਮ?
ਹਾਂਜੀ ਮੰਮੀ।
ਚਲੋ ਨਿਬੜ ਗਿਆ ਤੇ ਚਲੋ ਪੱਲੇ ਅੰਦਰ, ਨਾਲੇ ਉਧਰ ਕੰਬਲ ਕੁੰਬਲ ਜੋੜੋ ਤੇ ਮੈਂ ਨਹਾਵਾਂ, ਤੇ ਨਾਲੇ ਏਸੀ ਲਾ ਦੋ ਉਧਰ, ਤੇ ਉਧਰੋਂ ਝਾੜਾ ਫੰਡਾ ਕਰ ਲਓ, ਜਿਹੜਾ ਕਰਨ ਵਾਲਾ ਕੰਮ ਹੈ ਨਾ, ਮਿੰਟੋ ਮਿੰਟੀ ਕਰ ਲਓ। ਚਲੋ ਮੈਂ ਨਹਾ ਕੇ ਆਈ ਆ। ਚੱਲ ਫੋਨ ਹੋ ਜਾਗਾ।
ਸਵੇਰ ਦੀਆਂ ਗਰਮੀ 'ਚ ਕੰਮ ਕਰਨ ਡਈਆਂ ਤੇ ਸਾਨੂੰ ਇਹ ਨਹੀਂ ਕਿਹਾ ਕਿ ਚੱਲ ਤੁਸੀਂ ਬਹਿ ਜਾਓ ਘੜੀ ਏਸੀ ਲਾ ਕੇ।
ਸਾਨੂੰ ਕਿੱਥੇ ਬਹਿਣ ਦੇਣਾ ਵਾ?
ਤੇ ਕਹਿੰਦੀ
ਨਹਾਉਣ ਚਲ ਗਈ ਤੇ ਕਹਿੰਦੀ ਮੇਰੇ ਆਉਂਦਿਆਂ ਠੰਡਾ ਕਰ ਦੋ ਕਮਰਾ।
ਹਾਂ, ਨਾਲੇ ਖਲਾਰਾ ਚੁੱਕ ਦੋ। ਇਹ ਨਹੀਂ ਕਿਹਾ ਚੱਲ ਦੋ ਸਵੇਰ ਦੀਆਂ ਕੰਮ ਕਰਨੇ, 2 ਮਿੰਟ ਰੈਸਟ ਕਰ ਲਓ।
ਇਹਨਾਂ ਨੀ ਕਿਹਾ ਵੀ ਚੱਲ ਰੋਟੀ ਪਕਾ ਕੇ ਇਹਨਾਂ ਨੂੰ ਖਵਾ ਦਾਂ, ਉਹ ਵੀ ਆਪ ਹੀ ਪਕਾ ਕੇ ਖਾਣੀ ਪੈਣੀ। ਹੁਣ ਮੈਂ ਕੋਨਾ ਚਿਰ ਬਹਿੰਦੇ ਜਿੰਨਾ ਚਿਰ ਮੰਮੀ ਨਹਾਉਣ ਗਈ ਹੈ।
ਦੀਦੀ ਏਸੀ ਚਲਾ ਦਾ ਤੇ ਉਹਨਾਂ ਚਿਰ ਰੈਸਟ ਕਰ ਲੈਂਦੇ ਆ। ਆਹ ਵੇਖ ਲੈ ਸੜੇ ਜੇ ਕੰਬਲ ਹੀ ਆ, ਆਹ ਦਾਜ ਦੇ ਕੰਬਲ ਹੀ, ਤੇ ਸਾਨੂੰ ਕਹਿੰਦੀ ਆ ਦਾਜ ਨਹੀਂ ਲਿਆਈਆਂ। ਸਾਡੇ ਮਾਂ ਪਿਓ ਨੇ ਪਾਲ ਕੇ ਏਡੇ ਵੱਡੇ ਕਰਕੇ ਤੁਹਾਨੂੰ ਦੇਤਾ ਤੁਹਾਨੂੰ, ਹੈ ਇਹਨਾਂ ਨੇ ਦਾਜ ਪਿੱਛੇ ਰਹਿ ਜਾਂਦਾ ਵਾ।
ਦਾਜ ਲੱਗ ਗਈ।
ਆ ਸੜੇ ਜੇ ਦਾਜ ਦੇ ਕੰਬਲ ਹੀ ਵੇਖ ਲਾ, ਬਹੁਤ ਸਾਊ ਆ। ਸੌ ਸੌ ਗੱਲਾਂ ਕਰਦੀ ਸਾਨੂੰ ਦਾਜ ਵਾਸਤੇ। ਦੀਦੀ ਬਹਿ ਜਾ ਘੜੀ, ਥੱਕ ਗਈ ਮੈਂ ਤੇ।
ਘੜੀ ਪੂਨਮ, ਮੈਂ ਥੱਕ ਗਈ ਸਵੇਰ।
ਹਾਏ, ਥੱਕ ਗਏ ਸਵੇਰ ਦੇ ਕੰਮ ਕਰ ਕਰਕੇ।
ਜਿੰਨਾ ਚਿਰ ਮੰਮੀ ਆਉਂਦੀ ਨਾ ਆਪੇ ਓਨਾ ਚਿਰ ਰੈਸਟ ਕਰ ਲੈਣੇ, ਫਿਰ ਮੰਮੀ ਨੂੰ ਕੋਈ ਨਾ ਕੋਈ ਕੰਮ ਦੱਸ ਦੇਣਾ।
ਆਹੋ, ਹਾਏ ਲੱਕ ਹੀ ਪੀੜ ਕਰੀ ਜਾਣ ਡਿਆ ਕੰਮ ਕਰ ਕਰਕੇ ਸਵੇਰ ਦਾ।
ਸਵੇਰ ਦੇ ਖੱਪ ਕੇ ਕੰਮ ਕਰ ਕਰਕੇ, ਅੱਜ ਗਰਮੀ ਵੀ ਕਿੰਨੀ ਹੈ।
ਹਾਂ। ਮੈਨੂੰ ਪੁੱਛਣਾ ਵਾ ਕਿ ਵੀ ਟੋਪਸ ਕਿੱਥੇ ਦੇ ਕੇ ਆਈ ਆ, ਪਰ ਚਾਚੀ ਨੂੰ ਤੇ ਨਹੀਂ ਦੱਸਿਆ ਕਿ ਵੀ ਆਪਾਂ ਕਿੱਥੇ ਗਏ ਆ ਕਿੱਥੇ ਨਹੀਂ?
ਨਾ ਨਾ, ਮੈਂ ਨਹੀਂ ਚਾਚੀ ਕੋਲ ਕੋਈ ਗੱਲ ਕੀਤੀ। ਮੈਂ ਚਾਚੀ ਦਾ ਪਾਇਆ ਥੋੜਾ ਜਿਹਾ ਭੇਤ। ਚਾਚੀ ਮੇਰੇ ਕੋਲ ਕੁਛ ਕਰ ਦਿੰਦੀ ਹੈ ਤੇ ਮੰਮੀ ਕੋਲ ਕੋਈ ਗੱਲ ਕਰ ਦਿੰਦੀ ਹੈ।
ਔਰ ਦੱਸਿਓ ਵੀ ਨਾ, ਪਤਾ ਨਾ ਲੱਗੇ ਚਾਚੀ ਨੂੰ।
ਨਹੀਂ ਨਹੀਂ, ਇਹ ਆਪਣੇ ਗੱਲ ਦੋਵਾਂ 'ਚ ਹੀ ਰਹੂਗੀ, ਚਾਚੀ ਤੱਕ ਨਹੀਂ ਪਹੁੰਚਣ ਦੇਣੀ ਇਹ।
ਮੰਮੀ ਦਾ ਤੇ ਇੱਕ ਦਬਕਾ ਵੱਜਦਾ, ਚਾਚੀ ਦੇ ਨਾਲ ਹੀ ਡਹਿ ਪੈਂਦੀ ਆ ਤੇ ਸਲਾਉਣ, ਉਹਨੇ ਤੇ ਝੱਟ ਦੱਸ ਦੇਣਾ ਵਾ ਮੰਮੀ ਨੂੰ।
ਮੰਮੀ ਡਈ ਸੋਨੂ ਦੇ ਨਾਲ ਗੱਲਾਂ ਕਰਨ ਵੀ ਇਹ ਟੌਪਸ ਕਿਤੇ ਗਵਾ ਕੇ ਨਹੀਂ ਆਈਆਂ, ਚੋਰ ਨਹੀਂ ਪਏ ਇਹਨਾਂ ਨੂੰ। ਮੈਨੂੰ ਹੋਰ ਹੀ ਸ਼ੱਕ ਪੈਂਦਾ, ਪਤਾ ਨਹੀਂ ਮੰਮੀ ਨੂੰ ਕਾਹਦਾ ਸ਼ੱਕ ਪੈ ਗਿਆ ਸਾਡੇ ਤੇ।
ਹੁਣ ਕੋਈ ਨਹੀਂ, ਪੈ ਲੈਂਦੇ ਜਿਹੜਾ ਪੈਂਦਾ ਵਾ। ਹੁਣ ਆਪਾਂ ਧਿਆਨ ਦੇ ਨਾਲ ਜਿਹੜੀਆਂ ਪੁੜੀਆਂ ਦੋ ਪਈਆਂ ਨਾ, ਉਹ ਘੋਲ ਕੇ ਦਿੰਨੇ ਆ।
ਆਹੋ।
ਆਪਾਂ ਦੋਵਾਂ ਨੇ ਅੱਧੇ ਅੱਧੇ ਪੈਸੇ ਦੇਣੇ ਸੀਗੇ, ਤੇ ਉੱਥੇ ਮੈਂ ਇਕੱਲੀ ਨੇ ਟੌਪਸ ਦਿੱਤੇ ਆ। ਹੁਣ ਮੰਮੀ ਮੇਰੇ ਦੁਆਲੇ ਹੋਈ ਆ, ਜੇ ਮੰਮੀ ਨੂੰ ਪਤਾ ਲੱਗ ਗਿਆ ਨਾ, ਮੈਂ ਛੱਡਣਾ ਵੀ ਨਹੀਂ ਆ।
ਕੋਈ ਨਹੀਂ ਪੂਨਮ, ਤੂੰ ਟੈਨਸ਼ਨ ਕਾਹਤੋਂ ਲੈਨੀ ਆ? ਮੰਮੀ ਨੇ ਜਦੋਂ ਆਪਣੇ ਵੱਸ 'ਚ ਹੋ ਗਈ ਆਪੇ, ਤੇ ਮੰਮੀ ਨੇ ਆਪੇ ਪੈਸਾ ਧੇਲਾ ਖਰਚਾ ਦਿਆ ਕਰਨਾ ਮੈਨੂੰ। ਕੋਈ ਨਹੀਂ, ਮੈਂ ਤੈਨੂੰ ਤੇਰੇ ਟੌਪਸ ਬਣਾ ਕੇ ਦਊਂਗੀ।
ਹਾਂ, ਕਿਉਂਕਿ ਸਾਨੂੰ ਦੋਵਾਂ ਨੂੰ ਅੱਧ ਦੇਣਾ ਪੈਣਾ ਸੀ ਉਹ ਤੇ ਤੁਹਾਡੇ, ਮੈਂ ਚੱਲ ਕੋਈ ਹੈ ਨਹੀਂ ਪਿਆ ਹੁਣ ਕੋਲ ਤੇ ਉਹ ਦੇ
ਮੰਮੀ ਨੇ ਫਿਰ ਪੈਸੇ ਤੈਨੂੰ ਪਤਾ ਉਹਨੇ ਕੁ ਦਿੱਤੇ ਸੀ, ਤੇ ਉਹ 2000 ਚ ਕੀ ਹਿਸਾਬ ਦੇਣਾ ਸੀ ਮੰਮੀ ਨੂੰ?
ਬਸ ਹੁਣ ਸਾਡੀ ਗੱਲ ਬਣ ਜਾਏ।
ਮੈਨੂੰ ਤੇ ਪੂਨਮ ਬਾਬਾ ਵੀ ਪਖੰਡੀ ਜਿਹਾ ਲੱਗਦਾ ਸੀ ਉਦਾਂ ਹੀ, ਜਿਹਨੇ ਪਹਿਲੀ ਸੱਟੇ 20-25 ਹਜ਼ਾਰ ਦੇ ਟੌਪਸ ਫੜਾਏ ਇਹਨੂੰ।
ਤੇ ਮੈਨੂੰ ਹੁਣ ਕੀ ਪਤਾ, ਮੈਂ ਤਾਂ ਤੁਹਾਡੇ ਕਹਿਣ ਤੇ ਗਈ ਆ ਤੁਹਾਡੇ ਨਾਲ, ਤੁਹਾਡੀ ਸਹੇਲੀ ਨੂੰ ਪਤਾ ਹੋਊ ਜਾਂ ਤੁਹਾਨੂੰ ਪਤਾ ਹੋਊ।
ਨਹੀਂ, ਉਹ ਤੇ ਉਦਾਂ ਕਹਿੰਦੀ ਸਾਡੇ ਘਰ ਦਾ ਸੇਧੀ ਹੋਇਆ ਵਾ ਕੰਮ, ਜੋ ਵੀ ਉਹਨਾਂ ਨੇ ਕੀ ਜਾਂਦੇ ਰਹੇ ਉੱਥੇ ਠੀਕ ਹੀ ਆ। ਹੁਣ ਵੇਖੋ ਸਾਡੀ ਕਿਸਮਤ ਹੀ ਆ।
ਕਿਸਮਤ ਚਲੋ ਇਹਨੇ ਸ਼ਾਮ ਦੀ ਚਾਹ ਦੇ ਨਾਲ ਦਿੰਦੇ ਆ ਮੰਮੀ।
ਮੈਨੂੰ ਪੂਨਮ ਤਾਂ ਯਕੀਨ ਹੋਇਆ ਇਹਨੇ ਜਾਂਦਿਆਂ ਪਹਿਲੀ ਸੱਟੇ ਸਾਡੀਆਂ ਗੱਲਾਂ ਬੁੱਝ ਲਈਆਂ ਜੋ ਅਸੀਂ ਕਹਿਣੀਆਂ ਸੀ। ਅਸੀਂ ਕੋਈ ਦੱਸਿਆ ਵੀ ਨਹੀਂ ਇਹਨੂੰ।
ਆਹੋ ਇਹ ਤਾਂ ਹੈ ਦੀਦੀ, ਆਹੋ ਆਪਾਂ ਤਾਂ ਕੁਝ ਵੀ ਨਹੀਂ ਦੱਸਿਆ, ਸਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਕਿ ਵੀ ਅਸੀਂ ਆਪਣੀ ਸੱਸ ਤੋਂ ਦੁਖੀ ਆ।
ਆਹੋ, ਤਾਂ ਹੀ ਮੈਨੂੰ ਯਕੀਨ ਹੋਇਆ ਸੀ।
ਚਲੋ ਕੋਈ ਨਹੀਂ, ਉਹਨੇ ਹੁਣ ਜਿੱਦਣ ਆਪਣੇ ਘਰ ਆਉਣਾ ਤੇ ਉਦਣ ਉਹਨੇ 5100 ਰੁਪਈਆ ਮੰਗਿਆ, ਉਹ ਕਿੱਥੋਂ ਦੇਣਾ ਜੇ ਸੋਚਿਆ ਕੋ?
ਨਹੀਂ, ਹੁਣ ਨਹੀਂ ਕੋਈ ਪੈਸਾ ਦੇਣਾ ਉਹਨੂੰ, 20-25 ਹਜ਼ਾਰ ਦੇ ਟੌਪਸ ਦੇ ਦਿੱਤੇ ਆ। ਅਸੀਂ ਕਹਾਂਗੇ ਜੇ ਤੁਹਾਡੇ ਘਰ ਦਾ ਸਿੱਧ ਹੋ ਜਾਊਗਾ ਫੇਰ ਅਸੀਂ ਦੇਵਾਂਗੇ ਪੈਸੇ, ਅਜੇ ਨਹੀਂ ਕੋਈ ਵੀ ਪੈਸਾ ਦੇਣਾ।
ਤੇ ਦੋ ਮੁਰਗਿਆਂ ਤੇ ਸ਼ਰਾਬ ਦੀ ਬੋਤਲ ਵੀ ਮੰਗੀ ਸੀ ਉਹਨੇ ਨਾਲ।
ਨਹੀਂ ਨਹੀਂ, ਹੁਣ ਸਾਡੇ ਕੋਲ ਪੈਸੇ ਹੈ ਨਹੀਂ ਤੇ ਅਸੀਂ ਦੇਣੇ ਕਿੱਥੋਂ ਦੱਸ? ਮੰਮੀ ਨੇ ਹੁਣ ਕਿੱਥੇ ਪੈਸੇ ਦੇਣੇ ਸਾਨੂੰ? ਅੱਗੇ ਤੇ ਮੈਂ ਝੂਠ ਮਾਰਤਾ ਵਿੱਚ ਵੀ 1500 ਦੀ ਦਵਾਈ ਆ ਗਈ ਤੇ ਮੰਮੀ ਨੇ ਅਜੇ 500 ਰੁਪਈਆ ਵੀ ਨਹੀਂ ਮੰਗਿਆ ਜਿਹੜਾ ਬਚਿਆ ਸੀ, ਉਹ ਵੀ ਉਹਨੇ ਪਤਾ ਨਹੀਂ ਕਿਹੜੇ ਵੇਲੇ ਮੰਗ ਲੈਣਾ ਮੇਰੇ ਕੋਲ।
ਮੈਨੂੰ ਤੇ ਉਹ ਪਰ ਬਾਬੇ ਨੇ ਵੀ ਜੇ ਕਿਹਾ ਕਿ ਮੈਂ ਨਹੀਂ ਆਉਣਾ, ਪਹਿਲਾਂ 5100 ਰੁਪਈਆ ਦੋ, ਫਿਰ ਕੀ ਕਰਾਂਗੇ ਆਪਾਂ?
ਉਹਦੇ ਫਿਰ ਉਹਨੂੰ ਸੋਚਣਾ ਹੀ ਪੈਣਾ ਕੁਛ ਨਾ ਕੁਛ, ਆਪਾਂ ਕੀ ਕਰਨਾ ਫਿਰ ਹੁਣ।
ਹੁਣ ਤੇ ਮੈਂ ਆਪਣੀ ਟੌਪਸ ਦੇ ਆਈ, ਹੁਣ ਤੁਸੀਂ ਆਪਣੀਆਂ ਵਾਲੀਆਂ ਦੇ ਦਿਓ।
ਮੈਂ ਜੇ ਆਪਣੀਆਂ ਵਾਲੀਆਂ ਦੇਤੀਆਂ ਫਿਰ ਸਗੋਂ ਮੰਮੀ ਨੂੰ ਸ਼ੱਕ ਹੋਣਾ ਵਾ। ਚੱਲ ਕੋਈ ਨਹੀਂ, ਵੇਖਦੇ ਉਦੋਂ ਤੱਕ ਸੋਚਦੇ ਆ ਕੀ ਕਰਨਾ ਹੁਣ।
ਚਲੋ ਕੋਈ ਨਹੀਂ ਪਤਾ।
ਚੱਲ ਮੰਮੀ ਨਹਾ ਕੇ ਆਣਾ, ਮੰਮੀ ਨੂੰ ਚਾਹ ਬਣਾ ਕੇ ਦੇ ਦੇ।
ਨਹੀਂ, ਮੈਂ ਨਹਾ ਕੇ ਵੀ ਆ ਗਈ ਆ ਤੇ ਕੀ ਗੱਲ ਆ, ਕੰਬਲ ਨਹੀਂ ਚੁੱਕੇ?
ਮੰਮੀ ਆਈ ਕਿ 2 ਮਿੰਟ ਰੈਸਟ ਕਰ ਲਈਏ ਤਾਂ ਕਰਕੇ।
ਨਹੀਂ, ਰੈਸਟ ਨੂੰ ਤਾਂ ਬਹੁਤ ਥੱਕ ਗਈ ਮੈਂ ਜ਼ਿਆਦਾ। ਰੈਸਟ ਕਰ ਲਈ, ਘੰਟਾ ਹੋ ਗਿਆ ਮੈਨੂੰ ਨਹਾਉਣ ਡਈ ਨੂੰ। ਤਾਂ ਉੱਠ, ਚੁੱਕ ਕੱਪੜੇ, ਉੱਠ ਮੈਂ ਤਾਂ ਚੱਲ ਰੱਖ ਕੇ ਉੱਥੇ ਬਾਹਰ। ਨਹੀਂ, ਵੱਡੀਆਂ ਤੇਰੇ ਬੜੇ ਦੰਦ ਨਿਕਲਦੇ ਨੇ, ਕੀ ਗੱਲ ਆ ਤੈਨੂੰ?
ਮੰਮੀ, ਮੈਂ ਤਾਂ ਹੱਸਣ ਨਹੀਂ ਡਈ।
ਨਹੀਂ, ਹੱਸਣ ਨਹੀਂ ਡਈ, ਹੋਰ ਕਿਉਂ ਨਹੀਂ ਹੱਸਣ ਡਈ ਤੂੰ? ਜਾ ਚਾਹ ਲਿਆਓ ਘੁੱਟ ਬਣਾ ਕੇ।
ਦੀਦੀ ਆ ਜਾਓ, ਮੈਂ ਕੰਬਲ ਰੱਖ ਦਿੰਦੀ ਆ ਤੇ ਤੁਸੀਂ ਚਾਹ ਬਣਾ ਲਿਓ।
ਚੱਲ ਮੈਂ ਬਣਾ ਦਿੰਦੀ ਪੂਨਮ, ਮੈਂ ਮਾੜੀ ਜਿਹੀ ਚਾਦਰਾਂ ਸਵਾਰੀਆਂ ਕਰਦਾ।
ਮੰਮੀ ਨੇ ਵੇਖ ਕਿੱਦਾਂ ਮੇਰੀ ਗੋਤੀ ਪੁੱਟ ਛੱਡੀ। ਕੋਈ ਗੱਲ ਨਹੀਂ, ਲੱਗੀ ਚਾਹ ਚ ਪੁੜੀ ਪਾ ਕੇ ਦੇਣ। ਬੁੱਢੀ ਨੇ ਜਿਹੜਾ ਸਤਾਇਆ ਨਾ, ਵੇਖੀ ਕਿੱਦਾਂ ਸੂਤਰ ਕਰਦੇ ਹੁਣ ਇਹਨੂੰ। ਮੈਂ ਚਾਹ ਬਣਾ ਲਾਂ ਹੁਣ ਮੰਮੀ ਵਾਸਤੇ। ਦੀਦੀ ਤੇ ਚਾਦਰ ਡਈ ਝਾੜਨ ਅੰਦਰ।
ਪੂਨਮ, ਮੰਮੀ ਕਹਿੰਦੀ ਚਾਹ ਰਹਿਣ ਦੇ ਤੇ ਪਾਣੀ ਪੀਣਾ ਕੱਲਾ ਉਹਨੇ।
ਪਾਣੀ ਪੀਣਾ? ਫਿਰ ਪਾਣੀ ਚ ਘੋਲ ਕੇ ਦਈਏ ਪੁੜੀਆਂ ਫਿਰ ਮੰਮੀ ਨੂੰ।
ਹਾਂ। ਹਾਂ, ਪਾਣੀ ਚ ਹੀ ਦੇ ਦਿੰਦੀ ਆ। ਮੈਨੂੰ ਤਾਂ ਲੱਗਦਾ ਪੁੜੀਆਂ ਤਾਂ ਪਹਿਲਾਂ ਹੀ ਅਸਰ ਹੋਣ ਡਿਆ ਪਿਆ।
ਕਿੱਥੇ ਲਿਆਵੋ? ਨਹੀਂ, ਤੁਸੀਂ ਪੁੜੀਆਂ ਲੈ ਕੇ ਆਓ ਤੇ ਉਹ ਘੋਲ ਕੇ ਦਿੰਦੇ ਆ ਫਿਰ ਪਾਣੀ ਵਿੱਚ।
ਨਹੀਂ, ਮੈਂ ਤੈਨੂੰ ਫੜਾਈਆਂ, ਤੂੰ ਸਾਂਭੀਆਂ ਨਹੀਂ।
ਸ਼ਾਇਦ ਮੇਰੇ ਖਿਆਲ ਨਾਲ ਮੈਂ ਅੰਦਰ ਰੱਖੀਆਂ ਪੇਟੀ ਵਾਲੇ,
ਚੱਲ ਜਾ ਫਿਰ ਲੈ ਕੇ ਆ।
ਮੈਂ ਲੱਭ ਕੇ ਲਿਆਉਂਦੀ ਆ। ਚੱਲ ਪੁੜੀ ਤੇ ਲੱਭ ਗਈ ਆ, ਪਾਣੀ ਚ ਘੋਲ ਕੇ ਦਿੰਦੀ ਮੰਮੀ ਨੂੰ।
ਪਾਤਾ ਪਾ ਗਾ, ਛੇਤੀ ਛੇਤੀ ਦੇ ਕੇ ਆਈਏ।
ਲੈ ਦੀਦੀ।
ਚੰਗੀ ਤਰ੍ਹਾਂ ਮਿਕਸ ਕਰ ਦੋ ਘੋਲ ਕੇ ਹੁਣ, ਜਿਹੜਾ ਮੰਮੀ ਨੂੰ ਪਤਾ ਨਾ ਲੱਗੇ। ਘੋਲ ਲਿਆ ਇੱਧਰ, ਘੋਲਦਾ ਮੈਂ ਜਲਦੀ ਜਲਦੀ।
ਹੁਣ ਮੈਂ ਕਾਗਜ਼ ਫੜਾ ਦੇ, ਮੈਂ ਸੁੱਟ ਆਵਾਂ ਕਿਤੇ ਮੰਮੀ ਦੇ ਨਾ ਹੱਥ 'ਚ ਲੱਗ ਜੇ।
ਘੋਲ ਗਿਆ ਦੀਦੀ, ਅਜੇ ਪਤਾ ਨਹੀਂ ਲੱਗਣਾ ਮਾਸਾ ਵੀ ਵਿੱਚ ਕੋਰ ਲਾਇਆ ਹਨਾ।
ਹਾਂ, ਚਲ ਕੋਈ ਨੀ, ਹੁਣ ਦੇ ਆ ਇਹਨੂੰ, ਵੇਖਦੇ ਭਲਾ ਅੱਜ ਹੀ। ਜੇ ਤੇ ਅਸਰ ਹੋ ਗਿਆ ਫੇਰ ਤੇ ਬਾਬਾ ਸੱਚਾ ਵਾ, ਤੇ ਜੇ ਨਾ ਨਾ ਹੋਇਆ ਤੇ ਫੇਰ ਤੇ ਆਪਾਂ ਲੁੱਟੀਆਂ ਗਈਆਂ ਦੋਵੇਂ ਹੀ। ਹੁਣ ਦੇ ਆਈਏ ਪਾਣੀ ਛੇਤੀ ਛੇਤੀ।
ਆਹ ਵੇਲਾ ਮਾਸਾ ਨਹੀਂ ਪਤਾ ਲੱਗਣ ਡਿਆ ਕਿ ਵਿੱਚ ਕੋਰ ਲਾਇਆ ਕਿ ਨਹੀਂ ਲਾਇਆ।
ਆਹੋ, ਮਾਸਾ ਵੀ ਨੀ ਪਤਾ ਲੱਗਣ ਡਿਆ।
ਸਭ ਕੁਝ ਵਿੱਚ ਰਲ ਗਿਆ। ਹੁਣ ਮੰਮੀ ਨਾ ਪੀ ਲਵੇ ਸਾਰਾ ਪਾਣੀ, ਜੇ ਸਾਹਮਣੇ ਬਹਿ ਕੇ ਫਿਰ ਪਿਆਲ ਕੇ ਫੇਰ ਹੀ ਬਾਹਰ ਆਉਣੀ।
ਹਾਂ, ਚੱਲ ਕੇ ਫੇਰ ਹੀ ਬਾਹਰ ਆਉਣੀ। ਆ ਲਓ ਮੰਮੀ ਪਾਣੀ।
ਚਲੋ ਜਾਓ।
ਮੰਮੀ ਚਾਹ ਨੀ ਪੀਣੀ?
ਨਹੀਂ, ਚਾਹ ਨਹੀਂ ਪੀਣੀ ਮੈਂ, ਠਹਿਰ ਕੇ ਪੀ ਲਾਂਗੀ, ਜਾਓ।
ਮੈਂ ਨੀ ਪੀਣੀ ਚਾਹ।
ਅਸੀਂ ਵੀ ਰੈਸਟ ਕਰ ਲਈਏ ਘੜੀ ਮੰਮੀ।
ਹਾਂ, ਕਰ ਲਓ।
ਇੱਥੇ ਲੰਮੇ ਪੈ ਜਾਈਏ ਅਸੀਂ ਵਾਲੇ ਕਮਰੇ 'ਚ ਹੀ।
ਹਾਂ, ਪੈ ਜਾਓ, ਉੱਥੇ ਪੈ ਜਾਓ ਪੱਲੇ ਤੇ ਦੋਵੇਂ ਜਣੇ।
ਭਾਂਡੇ ਧੋ ਧੋ ਆਈਏ।
ਅਸੀਂ ਫਲ ਰੱਖ ਲਾਂਗੇ ਤੇ
ਉਹ 'ਚ ਹੈਗਾ ਦੋ ਘੁੱਟ ਪਾਣੀ, ਮੰਮੀ ਫੇਰ ਪੀ ਲੇਗੀ ਆਪੇ।
ਚੱਲ।
ਮੈਂ ਲਾਵਾਂ ਕੁੜੀ ਨੂੰ ਫੋਨ, 2 ਦਿਨ ਹੋ ਗਏ ਕੁੜੀ ਨੇ ਫੋਨ ਨਹੀਂ ਲਾਇਆ। ਕੁੜੀ ਨੂੰ ਲਾ ਕੇ ਫੋਨ ਪੁੱਛਦੀ ਹਾਂ ਕੀ ਹਾਲ ਹੈ। ਹੈਲੋ, ਹਾਂ ਛੱਬੀ, ਕੀ ਹਾਲ ਹੈ? ਹਾਂ ਠੀਕ ਹੈ। ਹਾਂ ਭੇਜਾ। ਹਾਂ, ਫੋਨ ਵੇਚ ਆਇਆ ਵਾ? ਹਾਂ ਹਾਏ, ਇਹ ਤੇ ਆਂਦਾ ਸੀ ਮੈਂ ਬਿੱਲ ਤਾਰਾਂਗਾ, 15,000 ਰੁਪਇਆ ਲਾ ਕੇ ਬਿੱਲ ਤਾਰਾਂਗਾ, ਨਾਲੇ ਤੈਨੂੰ ਖਰਚਾ ਪਾਣੀ ਦੇਵਾਂਗਾ ਥੋੜਾ ਬਹੁਤਾ, ਤੇ ਹੁਣ ਫੋਨ ਵੇਚ ਆਇਆ। ਜੈਕ ਨਹੀਂ ਖਰਾਬ ਹੋਇਆ, ਇਹ ਵੇਚ ਹੀ ਆਇਆ ਫਿਰ। ਤੈਨੂੰ ਮੈਂ ਕਿਹਾ ਉਹਦੇ ਹਸਪੀਟਲ ਆ ਪਹੁੰਚ ਇਹਦੇ ਨਾਲ। ਆਹੋ, ਉਦੋਂ ਤੇ ਬੜੀਆਂ ਫੜਾਂ ਮਾਰਦਾ ਸੀ, ਮੈਂ ਮੋਟਰਸਾਈਕਲ ਦੀ ਕਿਸ਼ਤ ਵੀ ਤਾਰ ਦੇਣਾ ਤੇ 15,000 ਰੁਪਇਆ ਬਿੱਲ ਵੀ ਤਾਰ ਦਾਂਗਾ, ਸੌਦੇ ਲਈ ਵੀ ਦਿਆਂਗਾ 2000 ਰੁਪਇਆ। ਆਹੋ, ਮੈਂ ਸਵੇਰ ਦੀ ਆ ਡਈ ਹਾਂ ਕੱਪੜੇ ਕੁਪੜੇ ਪੇਟੀ ਦੇ ਸੁਕਾਉਣ ਤੇ ਉਹ ਸੁਕਾਏ ਨਹੀਂ। ਆਉਣੀ ਮੈਂ ਫਿਰ ਦਿਹਾੜੀ ਡੰਗ ਦੇ ਸੋਨੂੰ ਨਾਲ ਲੈ ਕੇ, ਤੇ ਮੈਂ ਆਉਂਦੀ ਹਾਂ ਦਿਹਾੜੀ ਡੰਗ ਦੇ ਵਿੱਚ ਤੇ ਕਰ ਲੈਂਦੀ ਹਾਂ ਗੱਲ। ਆਹ ਤੇ ਜੇ ਇਹਨੂੰ ਕਿਹਾ ਸੀ ਹਰਪ੍ਰੀਤ ਨੇ ਉੱਥੇ ਲੱਗ ਜਾ, ਤੇ ਉੱਥੇ ਵੀ ਨਹੀਂ ਗਿਆ, ਇਹ ਪਾਣੀ ਆਇਆ ਉੱਥੇ ਪਖੰਡ ਕਰਦਾ ਵਾ। ਕੋਈ ਨਹੀਂ, ਮੈਂ ਕਰ ਲੈਂਦੀ ਹਾਂ ਪਤਾ ਆਣ ਕੇ ਪਤਾ। ਬੜੀ ਦੁਖੀ ਜਾਨ ਕੀਤੀ, ਮੈਂ ਕੀ ਕਰਾਂ, ਘਰੋਂ ਵੀ ਬੜੀ ਦੁਖੀ ਹੋਈ ਹਾਂ ਮੈਂ, ਹੁਣ ਮੈਂ ਇੱਥੇ ਵੀ ਬੜੀ ਦੁਖੀ ਹਾਂ। ਹਾਂ, ਉਹ ਖਰੇ ਕਿੱਥੇ ਗਈਆਂ ਸੀ ਕੱਲ, ਦਵਾਈ ਦਾ ਬਹਾਨਾ ਮਾਰ ਕੇ 2000 ਰੁਪਈਆ ਲੈ ਗਈਆਂ ਨੇ ਤੇ ਰਾਤ ਹਨੇਰੇ ਪਏ ਆਈਆਂ ਨੇ ਤੇ ਸਾਨੂੰ ਇਹ ਉੱਥੋਂ ਚੋਰ ਪੈ ਗਏ ਨੇ, ਸਾਨੂੰ ਜਾਂ ਟੋਪਸ ਮੇਰੇ ਲਾ ਕੇ ਲੈ ਗਏ ਨੇ। ਮੈਂ ਜੇ ਟੋਪਸ ਲੈ ਕੇ ਲਾ ਕੇ ਤੇ ਤੁਹਾਡੇ ਕੋਲ ਫੋਨ ਫਾਨ ਕਿਉਂ ਨਹੀਂ ਖੜੇ ਖੋ ਕੇ ਉਹਨਾਂ ਨੇ? ਆਹੋ, ਬਹਾਨਾ ਹੀ ਮਾਰਦੀਆਂ ਨੇ, ਗਈਆਂ ਤੇ ਕਿਤੇ ਹੋਰ ਕੰਮ ਆ, ਪਤਾ ਨਹੀਂ ਹੁਣ ਕੀ ਆਏ ਤੇ ਕੀ ਨਹੀਂ। ਕੋਈ ਨਹੀਂ, ਮੈਂ ਕਰ ਲੈਣਾ ਪਤਾ ਦਿਹਾੜੀ ਡੰਗ ਦੇ ਵਿੱਚ। ਆਹੋ, ਇੱਕ ਤੇਰੀ ਟੈਨਸ਼ਨ ਰਹਿੰਦੀ, ਇੱਕ ਇਹਨਾਂ ਦੀ ਰਹਿੰਦੀ ਮੈਨੂੰ। ਕਰਨੀ ਪਤਾ ਮੈਂ ਦਿਹਾੜੀ ਡੰਗ ਦੇ ਵਿੱਚ ਕੀ ਕਰਦੀਆਂ ਤੇ ਕੀ ਨਹੀਂ ਉਹਨਾਂ ਦਾ। ਆਹੋ, ਤੇ ਫਿਰ ਆਉਂਦੇ ਆ ਤੇਰੇ ਕੋਲ ਵੀ ਕਿਸੇ ਵੇਲੇ, ਕਰਨੀ ਆ ਉਹਦੇ ਨਾਲ ਗੱਲ ਆਣ ਕੇ। ਫੋਨ ਦਾ ਜੈਕ ਨਹੀਂ ਖਰਾਬ ਹੋਇਆ, ਫੋਨ ਇਹ ਉਂਝ ਹੀ ਕਿਸੇ ਪਾਸੇ ਦੇ ਆਇਆ ਵਾ। ਆਹੋ, ਚੱਲ ਕੋਈ ਨੀ, ਤੂੰ ਮੇਰਾ ਪੁੱਤ ਟੈਨਸ਼ਨ ਨਾ ਲਈ, ਆਉਂਦੇ ਆ ਦਿਹਾੜੀ ਦੇ ਡੰਗ ਦੇ ਵਿੱਚ। ਹੈਂ, ਚੱਲ ਠੀਕ ਹੈ। ਮੇਰੀ ਧੀ ਇੰਨੀ ਦੁਖੀ ਹੈ, ਮੈਨੂੰ ਤਾਂ ਕੁਛ ਦੱਸਦੀ ਨਹੀਂ। ਮੈਂ ਤਾਂ ਇੰਨੇ ਚਾਵਾਂ ਲਾਡਾਂ ਨਾਲ ਪਾਲੀ ਸੀ, ਜਿਉਂ ਦੀ ਗਈ ਇੱਕ ਦਿਨ ਨੀ ਕਿਤੇ ਸੁੱਖ ਦਾ ਸਾਹ ਵੇਖਿਆ। ਕਿੱਥੋਂ ਮੈਨੂੰ ਕਿਤੇ ਨਸ਼ੇੜੀ ਉਤਰਾ ਵਹਿੰਦਾ ਸੀ। ਕੀ ਕਰਾਂ, ਬੜੀ ਮੈਂ ਤੇ ਮੇਰੀ ਬੜੀ ਜਾਨ ਦੁਖੀ। ਸਹੁਰਾ ਤੇ ਉਦੋਂ ਵੱਧ, ਇਹ ਵੇ ਤੇ ਉਦੋਂ ਵੱਧ। ਰੱਬਾ ਵੇ ਕਿਸੇ ਦੀ ਧੀ ਭੈਣ ਨਾ ਦੁਖੀ ਹੋਵੇ। ਮੇਰਾ ਬੜਾ ਮਨ ਦੁਖੀ ਹੁੰਦਾ ਵਾ ਵੇਖ ਕੇ। ਹੁਣ ਕੀ ਕਰਾਂ, ਮੈਂ ਕੁਛ ਕਰ ਨਹੀਂ ਸਕਦੀ। ਹੁਣ ਧੀ ਦੇ ਲੇਖ ਮੈਂ ਬਦਲ ਨਹੀਂ ਸਕਦੀ। ਧੀ ਮੇਰੀ ਬੜੀ ਦੁਖੀ ਰਹਿੰਦੀ, ਉਹਦਾ ਮੈਨੂੰ ਨਹੀਂ ਕੋਈ ਗੱਲ ਦੱਸਦੀ ਤੇ ਮੈਨੂੰ ਪਤਾ ਲੱਗਦਾ ਵੀ ਦੁਖੀ ਆ। ਚੱਲ ਜਾਂਦੀ ਆ ਕਿਸੇ ਦਿਨ, ਲਿਆ ਕੇ ਆਉਂਦੀ ਆ ਪਤਾ, ਸੋਨੂੰ ਨਾਲ ਲੈ ਕੇ ਜਾਂਦੀ ਆ, ਲਿਆਉਂਦੀ ਆ ਪਤਾ ਜਾ ਕੇ। ਸਹੁਰਾ ਵੀ ਬਥੇਰਾ ਤੰਗ ਕਰਦਾ ਹੁਣ। ਚੱਲ ਅੱਗੇ ਸੱਸ ਕਰਦੀ, ਹੁਣ ਸੱਸ ਮਰ ਗਈ ਤੇ ਹੁਣ ਸਹੁਰਾ ਡੈ ਪਿਆ ਕਰਨ। ਕੰਮ ਤੇ ਉੱਥੇ ਹੀ ਰਿਹਾ ਵਿਚਾਰੀ ਦਾ। ਕੀ ਕਰਨਾ, ਰੱਬਾ ਜਾਨ ਵੀ ਨਹੀਂ ਦੁਖੀ ਨਾ ਕਰਿਆ ਕਰ। ਤੇਰੀ ਧੀ ਨਾਲ ਹੀ ਨੀ ਰੱਬਾ ਦੁਖੀ ਕਰਿਆ ਕਰ, ਮੈਂ ਤਾਂ ਬੜੀ ਦੁਖੀ ਹਾਂ।
ਹੁਣ ਮੈਂ ਰਸੋਈ ਸਾਫ਼ ਕਰਦਾ, ਤੂੰ ਭਾਂਡੇ ਧੋ ਦੇ।
ਚੰਗਾ ਦੀਦੀ, ਮੈਂ ਆਵੇ ਭਾਂਡੇ ਭੁੰਡੇ ਮਾਂਜ ਕੇ ਤੇ ਫੇਰ ਲੰਮੇ ਪੈਨੇ ਆ।
ਹਾਂ, ਆਹੋ ਬਾਅਦ ਚ ਆਏਗਾ, ਥੋੜੇ ਖਿਲਾ ਦੇ।
ਚੱਲ ਦੀਦੀ, ਭਾਂਡੇ ਮਾਂਜ ਲਏ ਆ, ਚੱਲ ਰੈਸਟ ਕਰ ਲਈਏ ਘੜੀ, ਦੁਪਹਿਰ ਹੋਣ ਲੱਗੀ, ਸੌਂ ਜਾਈਏ।
ਚੱਲ ਘੜੀ ਲੰਮੇ ਪੈ ਲੈਂਦੇ ਆ।
ਉੱਠ ਕੇ ਕੋਈ ਉਠਾਉਣਾ। ਵਾਹਿਗੁਰੂ ਸੱਚਾ ਪਾਤਸ਼ਾਹ ਦਾਤਿਆ। ਭਲਾ ਕੁੜੀਆਂ ਨੂੰ ਕੀ ਆਂਦੀਆਂ ਨੇ, ਉੱਠ ਕੇ ਵੇਖਾਂ ਬਾਹਰ। ਆ ਬਾਹਰ ਤੇ ਬੱਦਲ ਹੀ ਬੜਾ ਹੋਇਆ ਵਾ। ਨੀ ਕਵਲ, ਨੀ ਪੂਨਮ, ਪੂਨਮ, ਆ ਜਾ, ਆ ਜਾਓ ਪੁੱਤ ਉੱਠ ਕੇ ਬਾਹਰ, ਬੱਦਲ ਵੇਖੋ ਕਿੱਦਾਂ ਹੋਇਆ ਅੱਜ।
ਹਾਂਜੀ। ਆਉਨੇ ਮੰਮੀ, ਆ ਗਏ।
ਆ ਜਾਓ।
ਦੀਦੀ, ਉੱਠ ਜੀਏ, ਬਾਹਰ ਬੱਦਲ ਬਹੁਤ ਹੋਇਆ ਵਾ ਅੱਜ ਤੇ, ਕਿੰਨਾ ਹੀ ਟਾਈਮ ਹੋ ਗਿਆ ਵਾ।
ਕਿੰਨਾ ਟਾਈਮ ਹੋ ਗਿਆ ਹੁਣ?
6, 6:30 ਹੋ ਗਏ ਜੇ। ਅੱਜ ਤੇ ਮੰਮੀ ਨੇ ਵੀ ਨਹੀਂ ਸਾਨੂੰ ਉਹ ਕਿਹਾ।
ਹਾਏ, 6:30 ਹੋ ਗਏ, ਪਤਾ ਨਹੀਂ ਲੱਗਾ।
ਹਾਂ, ਅੱਗੇ ਤੇ ਮੰਮੀ ਤੇ ਰੌਲਾ ਬੜਾ ਪਾਉਂਦੀ ਹੁੰਦੀ ਸੀ ਉੱਠ ਕੇ, ਉੱਠੀਆਂ ਨਹੀਂ, ਲੇਟ ਕਰਤਾ ਉਹਨੂੰ। ਅੱਜ ਤੇ ਮੰਮੀ ਨੇ ਕੁਛ ਵੀ ਨਹੀਂ ਕਿਹਾ ਹੁਣ।
ਲੱਗਦਾ ਅਸਰ ਹੋ ਗਿਆ।
ਚਲੋ ਚੱਲੀਏ, ਵੇਖੀਏ ਰੋਟੀ ਪਾਣੀ ਦਾ। ਹੈਂ?
ਚੱਲ ਆ ਜਾ।
ਬਾਹਰ ਵੇਹਨੇ ਆ।
ਚੱਲ ਦੀਦੀ ਵੇਖੀਏ, ਮੰਮੀ ਨੂੰ ਪੁੱਛੀਏ। ਮੰਮੀ, ਕੀ ਬਣਾਈ ਆ ਰੋਟੀ ਪਾਣੀ ਚ ਸਬਜ਼ੀ ਚ?
ਬਣਾ ਲਓ ਜੋ ਮਰਜ਼ੀ ਪੁੱਤ, ਕੜੀ ਚੌਲ ਬਣਾ ਲਓ ਅੱਜ।
ਕੜੀ ਚੌਲ ਬਣਾ ਲਈਏ?
ਹਾਂ, ਕੜੀ ਚੌਲ ਬਣਾ ਲਓ।
ਚਲ ਠੀਕ, ਕੋਈ ਨੀ ਬਣਾ ਲੈਨੇ। ਮੰਮੀ, ਕੜੀ ਬਣਾਉਣ ਲੱਗੇ ਆ, ਚਾਰ ਪਕੌੜੇ ਵੀ ਕੱਢ ਕੇ ਪਾ ਲਈਏ ਫਿਰ।
ਹਾਂ, ਪਾ ਲਓ, ਜਾਓ ਪਾ ਲਓ ਜਾ ਕੇ।
ਖਾਣ ਵਾਸਤੇ ਵੀ ਕੱਢ ਲਈਏ ਨਾਲ ਮੰਮੀ?
ਕੱਢ ਲਿਓ, ਜਾਓ ਕੱਢ ਲਓ ਜਾ ਕੇ।
ਦੀਦੀ, ਅੱਜ ਤੇ ਲੱਗਦਾ ਮੰਮੀ ਨੂੰ ਲੱਗਦਾ।
Poonam, ਇੱਕ ਪੁੜੀ ਨੇ ਅਸਰ ਦਿਖਾਤਾ ਤੇ ਦੂਜੀ ਪੁੜੀ ਕੀ ਕਰੂਗੀ?
ਆਹੋ, ਪਹਿਲਾਂ ਮੰਮੀ ਨੇ ਤਾਂ ਮੰਮੀ ਨੇ ਤਾਂ ਸਵਾਲ ਵੀ ਨਹੀਂ ਪੁੱਛਿਆ, ਬੋਲਤੀ ਬੰਦ ਹੋ ਗਈ।
ਮੰਮੀ ਦੀ ਤੇ ਬੋਲਤੀ ਬੰਦ, ਮੰਮੀ ਦੀ ਤੇ ਬੋਲਤੀ ਬੰਦ ਹੋ ਗਈ।
ਜਿੱਦਾਂ ਹੀ ਕਿਹਾ ਉਦਾਂ ਮੰਨ ਲਈ ਨਾ। ਆਹੋ, ਚੱਲ ਆ ਜਾ, ਖਾਣੇ ਨਾਲ ਦੋ ਪਕੌੜੇ ਕੱਢ ਕੇ।
ਹਾਂ। ਆਹੋ।
ਉਦਾਂ ਤੇ ਮੰਮੀ ਨੇ ਪੁੱਛਣਾ ਤਾਂ ਮੰਮੀ ਨੇ ਗਾੜੀ ਮੈਂ ਪੈ ਜਾਂਦੀ ਹੁੰਦੀ ਮੰਮੀ ਹਨਾ, ਅੱਜ ਤੇ ਮੰਮੀ ਨੇ ਕੁਝ ਵੀ ਨਹੀਂ ਕਿਹਾ।
ਅੱਜ ਤੇ ਜਦੋਂ ਆਪਾਂ ਏਸੀ ਥੱਲੇ ਲੰਮੇ ਪਈਆਂ ਉਦੋਂ ਵੀ ਨੀ ਕੁਛ ਕਿਹਾ ਮੰਮੀ ਨੇ।
ਆਹੋ, ਲੱਗਦਾ ਅਸਰ ਹੋ ਗਿਆ ਕੁੜੀ ਦਾ ਹਨਾ, ਫਿਰ ਬਾਬਾ ਕਾਮਯਾਬ ਹੀ। ਪਾਣੀ ਪੀਣਾ ਤੁਸੀਂ?
ਨਹੀਂ, ਮੈਂ ਨੀ ਪੀਣਾ।
ਚਲ ਮੈਂ ਪੀਣੀ ਆ, ਕਰਦੇ ਆ ਤਿਆਰੀ ਸਬਜ਼ੀ ਪਾਈ।
ਚੱਲ ਕਰਦੇ ਰੋਟੀ ਪਾਣੀ ਦੀ ਤਿਆਰੀ ਤੇ ਫਿਰ।